ਵੇਖੋ ਆਏ ਹਾਂ ਅਸੀਂ, ਇੱਕ ਦਿਨ ਮੈਨੂੰ ਜ਼ਰੂਰੀ ਕੰਮ ਸੀਗਾ, ਮੈਂ ਆਪਦੇ ਕੰਮ 'ਤੇ ਗਿਆ ਸੀਗਾ। ਅਸੀਂ ਤਾਂ ਛੁੱਟੀ ਆ, ਡਿਊਟੀ 'ਤੇ ਨਾ ਅਸੀਂ ਛੁੱਟੀ ਲਈ, ਅਸੀਂ ਤਾਂ ਡਿਊਟੀ 'ਤੇ ਬੈਠੇ, ਕੋਈ ਸਟ੍ਰਾਈਕ ਨਹੀਂ ਸਾਡੀ, ਅਸੀਂ ਤਾਂ ਛੁੱਟੀ 'ਤੇ। ਅੱਜ
ਕਿਹਾ ਗਿਆ 7 ਮਾਰਚ ਤੱਕ ਬੰਦ ਰਹੂਗਾ ਤਹਿਸੀਲਾਂ ਦਾ ਦਫ਼ਤਰ ਦਾ ਕੰਮ।
ਨਹੀਂ, ਇਸ ਤਰ੍ਹਾਂ ਤਾਂ ਕੋਈ ਬਿਆਨ ਨਹੀਂ ਆਇਆ। ਇਸ ਤਰ੍ਹਾਂ ਸੀਗਾ ਵੀ ਅਸੀਂ ਵੀ ਛੁੱਟੀ ਨਹੀਂ ਲੈਣੀ, ਵੀ ਆਪਦੀ ਡਿਊਟੀ 'ਤੇ ਬੈਠੇ ਕੰਮ ਕਰਾਂਗੇ।
ਤੇ ਹੁਣ ਮੋਗੇ 'ਚ ਕੰਮ ਸ਼ੁਰੂ ਹੋ ਗਿਆ।
ਤਹਿਸੀਲਦਾਰ ਸਾਹਿਬ, ਮੁੱਖ ਮੰਤਰੀ ਦੇ ਚੇਤਾਵਨੀ ਦੇਣ ਤੋਂ ਬਾਅਦ ਜਿਹੜੇ ਸਾਰੇ ਦਫ਼ਤਰਾਂ ਦੇ ਵਿੱਚ ਅਧਿਕਾਰੀ ਆਏ ਨੇ, ਪਹਿਲਾਂ ਨਹੀਂ ਸੀਗੇ।
ਨਹੀਂ, ਪਹਿਲਾਂ ਵੀ ਸੀਗੇ। ਮੁੱਖ ਮੰਤਰੀ ਸਾਹਿਬ ਦੇ ਹੁਣ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਜੋ ਹੁਕਮ ਦਿੱਤੇ ਉਹਨਾਂ ਦੀ ਪਾਲਣਾ ਬਹੁਤ ਜ਼ਰੂਰੀ ਹੁੰਦੀ ਹੈ।
ਤੇ ਕੱਲ੍ਹ ਵੀ ਰਜਿਸਟਰੀਆਂ ਹੋਈਆਂ ਤੇ ਅੱਜ?
ਕੱਲ੍ਹ ਤਾਂ ਮੈਂ ਆਪਦਾ ਛੁੱਟੀ 'ਤੇ ਸੀ।
ਅੱਜ ਰਜਿਸਟਰੀ ਹੋਣੀ ਸ਼ੁਰੂ ਹੋ ਗਈ ਜੀ।
ਹਾਂ, ਅੱਜ ਸਾਰੇ ਕੰਮ ਹੋ ਰਹੇ, ਜੋ ਦਫ਼ਤਰੀ ਕੰਮ ਹੁੰਦੇ, ਜੋ ਵੀ ਕੰਮ ਮਾਲ ਵਿਭਾਗ ਨਾਲ ਸੰਬੰਧ ਸਾਰੇ ਹੋ ਰਹੇ।
ਸਰ, ਅੱਜ ਸਵੇਰ ਦਾ ਕੋਈ ਵੀ ਦਫ਼ਤਰ ਦਾ ਸਟਾਫ ਦਾ ਕਰਮਚਾਰੀ ਹਾਜ਼ਰ ਨਹੀਂ ਸੀਗਾ।
ਨਹੀਂ, ਵੈਸੇ ਸਾਰੇ ਆ, ਕੋਈ ਕਿਉਂ ਨਹੀਂ, ਸਾਰੇ ਬੈਠੇ ਅਸੀਂ।
ਸਰ, ਸਵੇਰੇ ਦਿਖਾ ਕੇ ਗਏ ਸੀਗੇ ਸਾਰੇ ਵੀ ਲਾਈਵ ਚੱਲੇ ਹੈਗੇ ਸਾਰੇ
ਨਹੀਂ ਨਹੀਂ, ਉਹ ਮੀਟਿੰਗਾਂ ਹੁੰਦੀਆਂ, ਮੀਟਿੰਗ ਤਾਂ ਜਾਣਾ ਹੀ ਪੈਂਦਾ ਸਾਨੂੰ। ਮੀਟਿੰਗ ਕੋਈ ਮੀਟਿੰਗ ਹੋ ਸਕਦੀ ਉੱਥੇ ਤਾਂ ਜਾਣਾ ਹੀ ਪੈਂਦਾ। ਉਹਦੇ ਬਾਅਦ ਜਾਂ ਤਾਂ ਦੋ ਸਰੀਰ ਬਣਾ ਲਈਏ ਵੀ ਇੱਕ
ਸਰ, ਉਹ ਉਹੀ ਹੈ ਨਾ, ਦੁਪਹਿਰੇ ਜਦੋਂ ਭਗਵੰਤ ਸਿੰਘ ਮਾਨ ਨੇ ਜਦੋਂ
ਮੀਟਿੰਗਾਂ ਸੀ, ਮੀਟਿੰਗਾਂ ਵੀ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ, ਫੀਲਡ ਦੇ ਵਿੱਚ ਵੀ ਜਾਣਾ ਬਹੁਤ ਜ਼ਰੂਰੀ ਹੁੰਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਵੀ ਹਾਂ ਵੀ
ਹੁਣ ਤੁਹਾਡੇ ਵੱਲੋਂ ਕੋਈ ਸਟ੍ਰਾਈਕ ਨਹੀਂ ਕੀਤੀ ਗਈ?
ਪਹਿਲਾਂ ਕਿਹੜਾ ਸਟ੍ਰਾਈਕ ਸਾਡੀ, ਪਹਿਲਾਂ ਵੀ ਸਟ੍ਰਾਈਕ ਹੈ ਨਹੀਂ ਸੀ।
ਕੰਮ ਕਰਦਾ।
ਚੱਲਦੇ ਪਏ, ਕੋਈ ਛੁੱਟੀ ਤੇ ਤਾਂ ਹੈ ਹੀ ਨਹੀਂ ਸਾਰੇ।